ਏਕ ਓੰਕਾਰ ਸਤਿਗੁਰੂ ਪ੍ਰਸਾਦ। ਰਾਗ ਆਸਾ, ਘਰ ਦੂਜਾ, ਮਹਲਾ ਚੌਥਾ। ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ਬਦ ਹੈ। ਕਿਸੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ। ਕਿਸੇ ਮਨੁੱਖ ਨੇ ਆਪਣੇ ਮਿੱਤਰ ਨਾਲ, ਪੁੱਤਰ ਨਾਲ, ਭਰਾ ਨਾਲ ਸਾਥ ਗੰਢਿਆ ਹੋਇਆ ਹੈ। ਕਿਸੀ ਧੜਾ ਕੀਆ ਕੁੜਮ ਸੱਕੇ ਨਾਲ ਜਵਾਈ। ਕਿਸੇ ਨੇ ਆਪਣੇ ਸੱਕੇ ਕੁੜਮ ਨਾਲ, ਜਵਾਈ ਨਾਲ ਧੜਾ ਬਣਾਇਆ। ਕੇਸੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸਵਾਈ। ਕਿਸੇ ਮਨੁੱਖ ਨੇ ਆਪਣੀ ਗਰਜ ਦੀ ਖਾਤਰ ਪਿੰਡ ਦੇ ਸਰਦਾਰ ਨਾਲ, ਚੌਧਰੀ ਨਾਲ ਧੜਾ ਬਣਾਇਆ ਹੋਇਆ ਹੈ। ਹਮਰਾ ਧੜਾ ਹਰ ਰਹਿਆ ਸਮਾਈ। ਪਰ ਮੇਰਾ ਸਾਥੀ ਉਹ ਪਰਮਾਤਮਾ ਹੈ ਜੋ ਸਭ ਥਾਈਂ ਮੌਜੂਦ ਹੈ। ਮੈਂ ਉਸ ਪਰਮਾਤਮਾ ਦੇ ਨਾਲ ਧੜਾ ਬਣਾਇਆ ਹੈ। ਮੇਰੀ ਯਾਰੀ ਉਹਦੇ ਨਾਲ ਹੈ, ਮੇਰੀ ਮਿੱਤਰਤਾ ਉਹਦੇ ਨਾਲ ਹੈ, ਕਿਉਂਕਿ ਮਿੱਤਰ ਤੇ ਬਥੇਰੇ ਦੇਖੇ ਨੇ, ਪਰ ਉਹ ਮਿੱਤਰ ਐਸੇ ਨੇ ਜੇ ਦੂਜੇ ਮਿੱਤਰ ਦੀ ਜੇਬ 'ਚ ਚਾਰ ਪੈਸੇ ਹੈਗੇ ਨੇ ਤਾਂ ਉਹਦੇ ਨਾਲ ਖੜਦੇ ਆ, ਪਰ ਜਦੋਂ ਉਹ ਖਾਲੀ ਹੋ ਜਾਏ, ਦੁੱਖ ਦਾ ਸਮਾਂ ਆ ਜਾਏ, ਉਹ ਮਿੱਤਰ ਸਾਥ ਛੱਡ ਦਿੰਦੇ ਆ। ਮਹਾਰਾਜ ਨੇ ਗੁਰਬਾਣੀ ਦੀ ਐਗਜ਼ਾਮਪਲ ਲਈ ਮਿੱਤਰ ਦੇ ਪ੍ਰਤੀ ਕਿ ਮਿੱਤਰ ਕਿੱਦਾਂ ਦੇ ਹੋਣੇ ਚਾਹੀਦੇ ਨੇ। ਮਹਾਰਾਜ ਕਹਿੰਦੇ ਨੇ ਭਾਈ ਮਿੱਤਰ ਇੱਦਾਂ ਦੇ ਹੋਣ ਜਿਨ੍ਹਾਂ ਨੂੰ ਵੇਖ ਕੇ ਮਾਂ ਬਾਪ ਦੀ ਸੇਵਾ ਚੇਤੇ ਆ ਜਾਏ, ਲੋਕ ਭਲਾਈ ਦੇ ਕਾਰਜ ਚੇਤੇ ਆਉਣ, ਗੁਰੂ ਘਰ ਦੀ ਸੇਵਾ, ਗੁਰਬਾਣੀ ਪੜ੍ਹਨਾ, ਚੰਗੇ ਕੰਮ ਕਰਨੇ, ਉਹ ਸਾਡੇ ਮਿੱਤਰ ਨੇ। ਲੇਕਿਨ ਜਿਹੜੇ ਸਾਡੇ ਕੋਲ ਖਾਣ ਪੀਣ, ਉਹ ਸਾਡੇ ਮਿੱਤਰ ਨਹੀਂ, ਉਹ ਸਾਡੇ ਦੁਸ਼ਮਣ ਨੇ, ਉਹ ਸਵਾਰਥੀ ਨੇ।